ਗੱਲ ਜੀ।
ਮਾਤਾ, ਕਿਹੜੇ ਪਿੰਡ ਤੋਂ ਤੁਸੀਂ?
ਚੁੰਗਾ ਤੋਂ ਆ ਜੀ।
ਚੁੰਗਾ ਤੋਂ।
ਹਾਂਜੀ।
ਤੇ ਕੁਝ ਦਿਨ ਪਹਿਲਾਂ ਨਾ ਤੁਸੀਂ ਸਾਡਾ ਬੋਡੀ ਸਰਵਿਸ ਪੈਕ ਲਿਆ ਸੀ ਪੰਜ ਜੂਸ।
ਹਾਂਜੀ।
ਉਹ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਪ੍ਰੋਬਲਮ ਤਾਂ ਜੀ ਮੈਨੂੰ ਬਹੁਤ ਜ਼ਿਆਦਾ ਸੀ।
ਕੀ ਪ੍ਰੋਬਲਮ ਸੀ ਮਾਤਾ?
ਮੈਨੂੰ ਪੇਟ ਦੀ ਸੀ।
ਅੱਛਾ।
ਹਾਂਜੀ, ਮੈਨੂੰ ਸਾਹ ਨਹੀਂ ਸੀ ਆਉਂਦਾ ਜੀ।
ਅੱਛਾ।
ਹਾਂ, ਤਾਂ ਕੁਛ ਐਂ ਗੋਲਾ ਬਣ ਕੇ ਜੀ ਸਾਰੀਆਂ ਨਾੜਾਂ ਦਾ ਮੇਰੇ ਚੜ੍ਹਦਾ ਸੀ, ਪੂਰੀ ਪ੍ਰੋਬਲਮ ਸੀ ਜੀ।
ਠੀਕ।
ਹੁਣ ਮੈਂ ਤੁਹਾਡਾ ਜਿੱਦਾਂ ਦਾ ਪੈਕ ਪੀਤਾ ਜੀ, ਪੰਜੇ ਪੈਕ, ਉਹਦੇ ਦੀ ਜਮਾ ਸੈੱਟ ਆ ਜੀ ਮੈਂ।
ਹਾਂਜੀ। ਠੀਕ ਹੈ।
ਹਾਂਜੀ।
ਇਹ ਮਤਲਬ ਤੁਸੀਂ ਦਵਾਈਆਂ ਦਵਾਈਆਂ ਹੋਰ ਲਈਆਂ, ਟੈਸਟ ਵਗੈਰਾ ਕਰਾਏ?
ਦਵਾਈਆਂ ਤਾਂ ਬਹੁਤ ਲਈਆਂ ਜੀ, ਅਸੀਂ ਤਾਂ ਆਦੇਸ਼ ਹਸਪਤਾਲ ਤੱਕ ਲਈਆਂ ਦਵਾਈਆਂ ਤਾਂ ਜੀ।
ਠੀਕ ਹੈ। ਕੀ ਕਹਿੰਦੇ ਸੀ ਡਾਕਟਰ?
ਐਟਰ ਐਟਰ ਸੁਨਾ ਚ ਦੱਸਦੇ ਸੀ ਜੀ।
ਠੀਕ ਹੈ।
ਤੇ ਵੀ ਤੁਹਾਡੇ ਅੰਦਰ ਸਮਝ ਲਾ ਜਿਹੜਾ ਆਪਣਾ ਹੁੰਦਾ ਲੀਵਰ ਜੀ, ਵੀ ਲੀਵਰ ਦੀ ਨੁਕਸ ਆਉਂਦਾ ਸੀ ਜੀ ਮੈਨੂੰ, ਤੇ ਸਾਈਜ਼ ਵੱਡਾ ਹੋਇਆ ਪਿਆ ਸੀ ਜੀ, ਪੂਰੀ ਸੋਚ ਸੀ ਜੀ ਮੈਨੂੰ।
ਹਾਂਜੀ। ਲੀਵਰ ਦਾ ਸਾਈਜ਼ ਵੱਡਾ ਸੀ। ਠੀਕ ਹੈ, ਉਹਦੇ ਵਿੱਚ ਇਨਫੈਕਸ਼ਨ ਸੀ।
ਹੁਣ ਜਿੱਦਾਂ ਦਾ ਤੁਹਾਡੇ ਪੈਕ ਪੀਤੇ ਨੇ ਜੀ, ਤੇ ਹੁਣ ਜੀ ਸਾਰੀ ਸੋਚ ਠੀਕ ਠਾਕ ਆ ਮੇਰੇ।
ਹਾਂਜੀ। ਠੀਕ ਹੈ। ਕਿੰਨੀਆਂ ਕੁ ਦਵਾਈਆਂ ਲਈਆਂ ਮਾਤਾ?
ਦਵਾਈਆਂ ਤਾਂ ਵਾਧੂ ਲਈਆਂ ਜੀ ਮੈਂ, ਸੀਟੀ ਸਕੀਨਾਂ ਵੀ ਕਰਾਈਆਂ ਜੀ ਮੈਂ ਤਾਂ ਸੱਤ ਸੱਤ ਹਜ਼ਾਰ ਦੀਆਂ।
ਬਹੁਤ ਦਵਾਈਆਂ ਲਈਆਂ। ਬਹੁਤ ਜ਼ਿਆਦਾ ਖਰਚਾ ਕੀਤਾ।
ਹਾਂ, ਤੇ ਖਰਚੇ ਬਹੁਤ ਕਰੇ ਜੀ, ਪਰ ਮੈਨੂੰ ਫਾਇਦਾ ਤੁਹਾਡੇ ਪੈਕ ਨੇ ਕੀਤਾ ਜੀ।
ਠੀਕ ਹੈ।
ਹਾਂਜੀ।
ਲੱਖਾਂ ਹੀ ਭੈਣ ਭਾਈ ਤੁਸੀਂ ਇਹ ਵੀਡੀਓ ਦੇਖਣਗੇ ਤੁਹਾਡੀ, ਤੇ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋਗੇ?
ਹਾਂਜੀ। ਇਹੀ ਸਲਾਹ ਦੇਊਂ ਜੀ ਮੈਂ ਤਾਂ ਵੀ ਤੁਸੀਂ ਇਹ ਪੈਕ ਵਰਤ ਕੇ ਦੇਖੋ ਜੀ, ਤੇ ਆਪੇ ਪ੍ਰੋਬਲਮ ਤੁਹਾਨੂੰ ਸਾਰੀ ਦੂਰ ਹੋ ਜੂ ਤੁਹਾਡੀ, ਤੇ ਆਰਾਮ ਆ ਜੂ ਜੀ।
ਠੀਕ ਹੈ ਜੀ।
ਮੈਨੂੰ ਤਾਂ ਪੂਰਾ ਆਰਾਮ ਆ ਜੀ।
ਠੀਕ ਹੈ ਮਾਤਾ, ਧੰਨਵਾਦ ਜੀ।
ਹਾਂਜੀ ਹਾਂ, ਮੈਨੂੰ ਤਾਂ ਬਹੁਤ ਫਾਇਦਾ ਜਣੀ ਮੈਂ ਤਾਂ ਕਿਤੋਂ ਆਰਾਮ ਹੀ ਨਹੀਂ ਸੀ ਜੀ ਆਇਆ।
ਠੀਕ। ਹੁਣ ਜਾਣੀ ਬਿਲਕੁਲ ਤੰਦਰੁਸਤ ਹੋ ਤੁਸੀਂ ਹੁਣ?
ਹੁਣ ਮੈਂ ਜਮਾਂ ਤੰਦਰੁਸਤ ਹਾਂ ਜੀ, ਵਧੀਆ ਖਾਣਾ ਪੀਣਾ ਵੀ ਮੇਰੇ ਸਾਰਾ ਜੀ ਸੈੱਟ, ਵਧੀਆ ਬਹਾਜ ਵੀ ਆਉਂਦਾ ਜੀ।
ਠੀਕ ਹੈ, ਹੁਣ ਤਾਂ ਨਹੀਂ ਦਮ ਚੜ੍ਹਦਾ?
ਨਹੀਂ ਨਹੀਂ, ਜਮਾਂ ਦਮ ਨਹੀਂ ਚੜ੍ਹਦਾ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਸਰਵਿਸ ਪੈਕ ਪੀਤੇ ਨੂੰ?
ਸਰਵਿਸ ਪੀਤੇ ਤਾਂ ਹੋ ਗਏ ਜੀ ਮੈਨੂੰ ਪੰਦਰਾਂ ਦਿਨਾਂ ਵਾਂਗੂ ਜੀ, ਪੰਜਾਹ ਦਿਨਾਂ ਦਾ ਪੀਤਾ ਜੀ ਮੈਨੂੰ, ਪੰਜਾਹ ਦਿਨਾਂ 'ਚ ਜੀ ਮੈਨੂੰ ਪਤਾ ਲੱਗਦਾ ਫਰਕ ਆ ਗਿਆ।
ਠੀਕ ਹੈ। ਵੈਰੀ ਗੁੱਡ ਜੀ।
ਹਾਂਜੀ।
ਜਾਣੀ ਬਹੁਤ ਸੋਹਣਾ ਰਿਜ਼ਲਟ ਆਇਆ ਤੁਹਾਨੂੰ।
ਹਾਂਜੀ ਹਾਂ, ਪੂਰਾ ਵਧੀਆ ਜੀ।
ਧੰਨਵਾਦ ਮਾਤਾ ਜੀ।
ਹਾਂਜੀ।